ਇਹ ਕਹਿੰਦਾ, ਮਹਾਰਾਜ ਮੈਨੂੰ ਚੋਰੀ ਦੀ ਆਦਤ ਹੈ, ਪਰ ਹੋਰ ਗੱਲ ਠੀਕ ਹੈ ਸਾਰੀ। ਮੇਰੀ ਚੋਰੀ ਨਾ ਛਡਾਇਓ, ਜੋ ਮਰਜ਼ੀ ਛਡਾ ਦਿਓ। ਸਿਰੇ ਦਾ ਚੋਰ ਹੈ, ਸਿੱਧੀਆਂ ਗੱਲਾਂ ਕਰਦਾ ਗੁਰੂ ਨਾਨਕ ਸਾਹਿਬ ਨਾਲ, ਸਿਰੇ ਦਾ। ਮਰਦਾਨੇ ਨੂੰ ਨਾਲ ਇੱਕ ਬੰਦਾ ਕਹਿੰਦਾ, ਚੋਰ ਸਿਰੇ ਦਾ ਤੇ ਲੈ ਤੁਹਾਡਾ ਬਾਬਾ ਫਸਾ ਲਿਆ। ਕਹਿੰਦਾ ਚੋਰੀ ਨਾ ਛਡਾਇਓ, ਬਾਕੀ ਜੋ ਮਰਜ਼ੀ ਛਡਾ ਦਿਓ। ਮਰਦਾਨੇ ਨੂੰ ਨਾਲ ਵਾਲਾ ਬੰਦਾ ਕਹਿੰਦਾ, ਦੇਖਿਆ ਤੇਰਾ ਬਾਬਾ ਫਸਾ ਲਿਆ ਹੁਣ ਇੱਥੇ। ਹੁਣ ਤੇਰੇ ਬਾਬੇ ਨੂੰ ਕਹਿੰਦਾ ਵੀ ਚੋਰੀ ਨਾ ਛਡਾਇਓ, ਸਾਰੇ ਗੱਲਾਂ ਮੰਨਣ ਨੂੰ ਤਿਆਰ ਆ, ਦੇਖ ਲਓ ਬੰਦਾ ਕਿੰਨਾ ਤੇਜ਼ ਹੈ। ਉਹ ਕਹਿੰਦਾ ਤੈਨੂੰ ਪਤਾ ਨਹੀਂ ਮੇਰਾ ਬਾਬਾ ਕਿੰਨਾ ਤੇਜ਼ ਹੈ। ਜੇ ਇਹ ਸਿਰੇ ਦਾ ਚੋਰ ਹੈ ਨਾ, ਤੇ ਉਹ ਵੀ ਸਿਰੇ ਦਾ ਗੁਰੂ ਹੈ। ਉਹਨੇ ਘਾਟ ਘਾਟ ਦਾ ਪਾਣੀ ਪੀਤਾ ਹੈ। ਉਹਨੂੰ ਤੁਸੀਂ ਛੇਤੀ ਛੇਤੀ ਵਰਗਲਾ ਨਹੀਂ ਸਕਦੇ, ਉਹਨੇ ਛੇਤੀ ਛੇਤੀ ਤੇਰੀ ਗੱਲ ਨਹੀਂ ਸੁਣ ਲੈਣੀ। ਇਹ ਆਪਣੇ ਆਪ ਨੂੰ ਚੰਟ ਸਮਝਦਾ, ਇਹਨੂੰ ਪਤਾ ਨਹੀਂ ਖੜਾ ਬਾਬੇ ਨਾਨਕ ਦੇ ਅੱਗੇ ਹੈ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਨੇ ਵੇਖੀ ਦੇਖੀ ਸਹੀ ਗੱਲ ਕਿੱਦਾਂ ਕਰਨਗੇ, ਵੇਖੀ ਬਣਦਾ ਕੀ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਚੰਗਾ ਤੇਰੀ ਚੋਰੀ ਨਹੀਂ ਛਡਾਉਂਦੇ। ਬੜਾ ਖੁਸ਼, ਕਹਿੰਦਾ ਲੈ ਚੋਰੀ ਛਡਾਈ ਨਹੀਂ। ਮਹਾਰਾਜ ਕਹਿੰਦੇ ਚੋਰੀ ਨਾ ਛੱਡੀ, ਕਰ ਲੈ ਜੋ ਕਰਨਾ। ਕਹਿੰਦਾ ਫਿਰ ਹੋਰ? ਕਹਿੰਦੇ ਬਾਕੀ ਗੱਲਾਂ ਮੰਨਣੀਆਂ ਪੈਣਗੀਆਂ। ਕਹਿੰਦੇ ਕੀ? ਕਹਿੰਦੇ ਨੰਬਰ 1, ਝੂਠ ਨਹੀਂ ਬੋਲਣਾ, ਝੂਠ ਨਹੀਂ ਬੋਲਣਾ। ਨੰਬਰ 2, ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ, 2। ਨੰਬਰ 3, ਤੇਰੇ ਕਰਕੇ ਕਦੇ ਗਰੀਬ ਮਾਰ ਨਹੀਂ ਹੋਣੀ ਚਾਹੀਦੀ। ਗਰੀਬ ਮਾਰ ਕਰੀਂ ਵੀ ਨਾ ਤੇ ਤੇਰੇ ਕਰਕੇ ਕਿਸੇ ਦੀ ਗਰੀਬ ਮਾਰ ਹੋਵੇ ਵੀ ਨਾ। ਇਹ ਤਿੰਨ ਬਚਨ ਮੰਨ ਲਏਗਾ? ਕਹਿੰਦਾ ਹਾਂਜੀ, ਆਹ ਤੇ ਗੱਲ ਹੀ ਕੋਈ ਨਹੀਂ, ਝੂਠ ਨਹੀਂ ਬੋਲਣਾ, ਨਮਕ ਖਾ ਕੇ ਹਰਾਮ ਨਹੀਂ ਕਰਨਾ ਤੇ ਗਰੀਬ ਮਾਰ ਨਹੀਂ ਕਰਨੀ। ਆਪਾਂ ਤੇ ਵੱਡੇ ਬੰਦਿਆਂ ਦੇ ਜਾਣਾ, ਆਪਾਂ ਗਰੀਬਾਂ ਤੋਂ ਲੈਣਾ ਕੀ ਹੈ? ਨਮਕ ਆਪਾਂ ਨਾ ਖਾਵਾਂਗੇ। ਲਓ ਜੀ, ਉਹ ਬੰਦਾ ਕਹਿੰਦਾ ਵੀ ਆਹ ਤੇ ਮੌਜਾਂ ਲੱਗ ਗਈਆਂ ਮੈਨੂੰ, ਮੈਨੂੰ ਤੇ ਮਹਾਰਾਜ ਨੇ ਤਰੀਕਾ ਹੀ ਬੜਾ ਵਧੀਆ ਦੱਸਦਾ, ਕਹਿੰਦੇ ਚੋਰੀ ਕਰ ਲੈ। ਉਹ ਨਾਲ ਵਾਲਾ ਕਹਿੰਦਾ ਲੈ ਬਾਬੇ ਨੇ ਜਿੱਤ ਗਿਆ, ਇਹਨੂੰ ਪਤਾ ਨਹੀਂ ਵੀ ਹੋ ਕੀ ਗਿਆ, ਇਹ ਹੁਣ ਲੱਗੂ ਪਤਾ ਅੱਗੇ ਜਾ ਕੇ, ਜਦੋਂ ਕਰੂ ਨਾ ਚੋਰੀ ਫੇਰ ਪਤਾ ਲੱਗੂ। ਉਹੀ ਬਣੀ। ਇਹਨੇ ਬਾਦਸ਼ਾਹ ਦੇ ਦਰਬਾਰ ਨੂੰ, ਬਾਦਸ਼ਾਹ ਦੇ ਮਹਿਲ 'ਚ ਜਾ ਵੜਿਆ, ਸੰਨ ਸਿੱਧੀ ਹੋਈ, ਰਾਜਿਆਂ ਵਾਲੇ ਕੱਪੜੇ ਕੁੱਪੜੇ ਪਾ ਕੇ ਘੋੜਾ ਲੈ ਕੇ ਜਾ ਵੜਿਆ। ਉਹ ਪੁੱਛਦੇ ਨੇ ਕੌਣ ਹੈ ਤੂੰ? ਭੂਮੀਆਂ ਕਹਿੰਦਾ ਚੋਰ, ਕਿਉਂਕਿ ਝੂਠ ਬੋਲਣਾ ਨਹੀਂ। ਕਹਿੰਦੇ ਕੌਣ ਹੈ? ਕਹਿੰਦੇ ਚੋਰ ਆ। ਕਰਨ ਕੀ ਆਇਆ? ਕਹਿੰਦੇ ਚੋਰੀ ਕਰਨ। ਕਹਿੰਦੇ ਚੋਰ ਨਹੀਂ ਕਹਿ ਸਕਦਾ ਆਪਣੇ ਮੂੰਹ ਚੋਂ ਵੀ ਮੈਂ ਚੋਰ ਆ। ਕੱਪੜੇ ਇੰਨੇ ਵਧੀਆ ਪਾਏ ਐ, ਘੋੜੇ ਤੇ ਸਵਾਰ ਐ, ਬੰਦਾ ਸਾਰਿਆਂ ਨੂੰ ਨੌਕਰੀ ਤੋਂ ਕਢਾ ਦੂ, ਲੱਗਦਾ ਕੋਈ ਰਿਸ਼ਤੇਦਾਰ ਆਇਆ ਅੰਦਰ ਜਾਣ ਵਾਲਾ, ਅੰਦਰ ਭੇਜੋ ਇਹਨੂੰ, ਇਹ ਫਸਾਊ ਸਾਨੂੰ। ਉਹਨੂੰ ਅੰਦਰ ਲੰਘਾ ਦਿੱਤਾ।
ਕਹਿੰਦਾ ਹੱਦ ਹੋ ਗਈ ਬਾਬੇ ਦੇ ਬਚਨ। ਕਹਿੰਦਾ ਮੈਂ ਸੱਚ ਬੋਲਿਆ, ਅਗਲਿਆਂ ਨੇ ਮੈਨੂੰ ਅੰਦਰ ਲੰਘਾ ਦਿੱਤਾ। ਸੱਚ 'ਚ ਬੜੀ ਵੱਡੀ ਤਾਕਤ ਹੁੰਦੀ ਹੈ। ਤੁਸੀਂ ਸੱਚ ਦੱਸੋ, ਤੁਹਾਡੇ ਸੱਚ ਦੱਸਣ ਦੇ ਨਾਲ ਗੰਢਾਂ ਖੁੱਲ ਜਾਂਦੀਆਂ। ਜਦੋਂ ਤੁਸੀਂ ਸੱਚ ਬੋਲ ਦਿੰਦੇ ਆ, ਗਲਤੀ ਹੁੰਦੀ ਹੈ, ਮਾਫੀ ਮੰਗ ਲੈਂਦੇ ਆ, ਦਿਲੋਂ ਤੁਸੀਂ ਘਰ ਵਾਲੇ ਨੂੰ ਸੌਰੀ ਕਹਿ ਦਿਓ, ਦਿਲੋਂ ਤੁਸੀਂ ਘਰ ਵਾਲੇ ਨੂੰ ਸੌਰੀ ਕਹਿ ਦਿਓ, ਬੀਬੀਆਂ ਕਹਿ ਦੇਣ, ਇੱਕ ਵਾਰੀ ਕਹਿ ਦਿਓ, ਭਾਰ ਵੀ ਲਹਿ ਜਾਂਦਾ, ਦਿਲ ਹੌਲਾ ਹੋ ਜਾਂਦਾ ਤੇ ਮਨ ਬਸ ਫਿਰ ਐਂ ਰਿਲੈਕਸ ਹੋ ਜਾਂਦਾ, ਅੰਦਰੋਂ ਫਿਰ ਨਿਕਲ ਜਾਂਦਾ ਗੁੱਬ ਗੁਬਾਰ। ਇਹ ਕਹਿ ਦੇਣਾ ਚਾਹੀਦਾ, ਨਹੀਂ ਤੇ ਦਿਮਾਗ ਤੇ ਉਹ ਚੀਜ਼ ਚੜ੍ਹੀ ਰਹਿੰਦੀ ਹੈ, ਬਹੁਤ ਖਤਰਨਾਕ ਹੁੰਦੀ ਹੈ। ਹਰ ਰਿਸ਼ਤੇ ਦੇ ਵਿੱਚ ਸੱਚ ਹੋਣਾ ਬਹੁਤ ਜ਼ਰੂਰੀ ਹੈ। ਜਿਹੜਿਆਂ ਰਿਸ਼ਤਿਆਂ ਦੀ ਬੁਨਿਆਦ ਜਿਹੜੀ ਹੈ, ਜਦੋਂ ਤੁਸੀਂ ਨੀਂਹ ਝੂਠ ਤੋਂ ਰੱਖੋਗੇ ਨਾ, ਉਹ ਨੀਂਹ ਝੂਠ ਤੇ ਰੱਖ ਕੇ ਗੱਲ ਬਣਨੀ ਨਹੀਂ ਹੈ। ਸੱਚ ਦੇ ਉੱਤੇ ਆਪਣੀ ਨੀਂਹ ਰੱਖੋ, ਜਿਹੜਾ ਰਿਸ਼ਤਾ ਕਰਦੇ ਹੋ ਸੱਚ। ਅੱਜ ਕੱਲ੍ਹ ਤੇ ਗੱਲਾਂ ਹੀ ਝੂਠ ਤੋਂ ਸ਼ੁਰੂ ਕਰਦੇ ਆ, ਝੂਠ ਤੇ ਖਤਮ ਕਰਦੇ ਆ। ਜ਼ਮੀਨ 10 ਕਿੱਲੇ ਆ, 10 ਦੇ 20 ਕਿੱਲੇ ਆ। ਹਰ ਚੀਜ਼ ਹੀ ਗਲਤ ਮਲਤ ਦੱਸਦੇ ਆ। ਸੱਚ ਦੱਸੋ। ਸਾਡਾ ਪੁੱਤ ਪਹਿਲਾਂ ਅਮਲੀ ਸੀ, ਨਸ਼ਾ ਕਰਦਾ ਸੀ, ਕੈਂਪਾਂ 'ਚ ਰੱਖਿਆ, 4 ਸਾਲ ਹੋ ਗਏ, ਹੁਣ ਬਹੁਤ ਵਧੀਆ ਬੰਦਾ। ਸੱਚ ਦੱਸੀਦਾ ਹੁੰਦਾ, ਪਰਦੇ ਨਹੀਂ ਪਾਈਦੇ। ਕੱਲ ਨੂੰ ਪਰਦਾ ਖੁੱਲ ਜਾਣਾ, ਪ੍ਰੋਬਲਮ ਹੋ ਜਾਣੀ ਹੈ। ਸੱਚ ਬੋਲਿਆ ਕਰੋ। ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਹਮੇਸ਼ਾ ਸੱਚ ਬੋਲੀਏ, ਝੂਠ ਨਾ ਬੋਲੋ, ਕੋਸ਼ਿਸ਼ ਕਰੋ। ਇਹਨੇ ਸੱਚ ਦੱਸਿਆ, ਕਹਿੰਦਾ ਮੈਂ ਆ ਜੀ ਚੋਰ। ਕਹਿੰਦੇ ਅੰਦਰ ਲੰਘ ਜਾਏ, ਮਰਵਾਊ ਸਾਨੂੰ, ਇਹ ਚੋਰ ਹੈ ਨਹੀਂ। ਸਿੱਧਾ ਹੀ ਖਜ਼ਾਨੇ 'ਚ ਜਾ ਵੜਿਆ, ਪੰਡ ਬੰਨ੍ਹ ਲਈ, ਲੱਗਿਆ ਜਾਣ, ਭੁੱਖ ਜੀ ਲੱਗੀ, ਉਥੇ ਆਲੇ ਜਿਹੇ ਦੇ ਵਿੱਚ ਚੂਰਨ ਜਿਹਾ ਪਿਆ ਸੀ, ਖਾ ਲਿਆ। ਓਹੋ, ਇਹਦੇ ਤਾਂ ਕਹਿੰਦਾ ਨਮਕ ਹੈ। ਤੇ ਬਾਬੇ ਨੇ ਕਿਹਾ ਸੀ ਵੀ ਨਮਕ ਖਾ ਕੇ ਹਰਾਮ ਨਹੀਂ ਕਰਨਾ। ਲੈ ਬਈ ਮਾਰੇ ਗਏ। ਹੁਣ ਪੰਡ ਚੱਕੇ ਕਿ ਨਾ ਚੱਕੇ? ਚੋਰ ਪੱਕਾ ਸੀ, ਪਰ ਬਚਨ ਵੀ ਕੋਈ ਚੀਜ਼ ਹੁੰਦੀ ਹੈ। ਵਾਅਦਾ ਕੀਤਾ ਨਾ, ਪ੍ਰੋਮਿਸ ਕੀਤਾ ਗੁਰੂ ਨਾਨਕ ਨਾਲ। ਇੱਕ ਪਾਸੇ ਪੰਡ ਬੰਨੀ ਫਿਰਦਾ ਗਹਿਣਿਆਂ ਦੀ, ਸੋਨੇ ਦੀ, ਸਭ ਰੱਖਤੀ। ਕਹਿੰਦਾ ਛੱਡ, ਨਮਕ ਖਾ ਲਿਆ, ਹੁਣ ਨਹੀਂ ਹਰਾਮ ਕਰਦੇ। ਐਂ ਖਾਲੀ ਆ ਗਿਆ, ਖਾਲੀ ਆ ਗਿਆ। ਪਹਿਰੇਦਾਰਾਂ ਦੇ ਕੋਲੋਂ ਲੰਘ ਕੇ ਮੁੜ ਆਇਆ, ਵਾਪਸ ਆ ਗਿਆ। ਅਗਲੇ ਦਿਨ ਪਤਾ ਲੱਗਿਆ ਬਈ ਐਡੀ ਸੰਨ ਲੱਗੀ, ਇੰਨੇ ਪੋਟਲੀਆਂ ਬੰਨ੍ਹ ਲੀਆਂ, ਲੈ ਕੇ ਵੀ ਕੋਈ ਨਹੀਂ ਗਿਆ ਕੁਛ। ਬੰਦਾ ਕੌਣ ਸੀ? ਬੜਾ ਰੌਲਾ ਪਿਆ ਵੀ ਚੋਰੀ ਵੀ ਕੋਈ ਨਹੀਂ ਹੋਈ, ਪੋਟਲੀਆਂ ਵੱਜੀਆਂ ਪਈਆਂ ਨੇ, ਆਇਆ ਵੀ ਸੀ ਕੋਈ ਅੰਦਰ, ਫੜਿਆ ਵੀ ਨਹੀਂ ਗਿਆ। ਬਸ ਫਿਰ ਉਹਨਾਂ ਨੇ ਕਿਹਾ ਵੀ ਜਿੰਨੇ ਚੋਰ ਲੁਟੇਰੇ ਪੁਰਾਣੇ ਹੈਗੇ, ਪੁਰਾਣੇ ਲਿਆਓ ਚੱਕ ਕੇ। ਜਦੋਂ ਕਿਤੇ ਤੁਹਾਨੂੰ ਪਤਾ ਵੀ ਚੋਰੀ ਹੋਵੇ, ਪੁਰਾਣੇ ਸਾਰੇ ਚੱਕ ਲੈਂਦੇ ਹੁੰਦੇ ਨੇ। ਸ਼ੱਕ ਹੁੰਦਾ ਨਾ, ਜਿਹੜਾ ਬੰਦਾ ਇੱਕ ਵਾਰੀ ਚੋਰੀ ਕਰ ਲੇ, ਉਹਦੇ ਮੱਥੇ ਤੋਂ ਕਲੰਕ ਨਹੀਂ ਲਹਿੰਦਾ, ਫਿਰ ਮੁੜ ਕੇ ਥਾਣੇ 'ਚ ਨਾਂ ਰਿਕਾਰਡ ਹੋ ਜਾਂਦਾ ਉਹਦਾ। ਜਦੋਂ ਕੋਈ ਚੋਰੀ ਹੋ, ਉਹਨੂੰ ਪੁੱਛਣਗੇ ਪਹਿਲਾਂ ਵੀ ਉਹਨੂੰ ਲਿਆਓ ਸੱਦ ਕੇ।
ਸਾਰੀ ਜ਼ਿੰਦਗੀ ਖਹਿੜਾ ਨਹੀਂ ਛੁੱਟਦਾ। ਚੋਰ ਲੈ ਆਂਦੇ ਇਕੱਠੇ ਕਰ ਕਰਕੇ ਉਹਨਾਂ ਨੂੰ ਕੁੱਟਣ, ਓਏ ਤੂੰ ਆਇਆ ਸੀ, ਓਏ ਤੂੰ ਆਇਆ ਸੀ। ਬੰਦੇ ਕੁੱਟੇ ਜਾ ਰਹੇ ਨੇ, ਇਹ ਘਰੇ ਬੈਠਾ ਹੈ। ਕਹਿੰਦਾ ਮੈਂ ਗਿਆ, ਮੈਂ ਸੀ, ਗਠੜੀ ਮੈਂ ਬੰਨ੍ਹੀ ਸੀ, ਪਰ ਮੇਰੇ ਕਰਕੇ ਹੁਣ ਗਰੀਬਾਂ ਨੂੰ ਕੁੱਟ ਪੈ ਰਹੀ ਹੈ, ਗਰੀਬ ਮਾਰ ਹੋ ਰਹੀ ਹੈ ਮੇਰੇ ਕਰਕੇ। ਤੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਸੀ ਭਲਾ? ਪਹਿਲਾ ਬਚਨ ਸੀ ਸੱਚ ਬੋਲੀਂ, ਦੂਜਾ ਬਚਨ ਸੀ ਨਮਕ ਖਾ ਕੇ ਹਰਾਮ ਨਾ ਕਰੀਂ, ਤੇ ਤੀਜਾ ਬਚਨ ਸੀ ਗਰੀਬ ਮਾਰ ਨਾ ਕਰੀਂ। ਕਹਿੰਦਾ ਗਰੀਬ ਮਾਰ ਮੈਂ ਤੇ ਨਹੀਂ ਕਰ ਰਿਹਾ, ਪਰ ਮੇਰੇ ਕਰਕੇ ਹੀ ਹੋ ਰਹੀ ਹੈ ਨਾ। ਇਹ ਸਿੱਧਾ ਹੀ ਪੇਸ਼ ਹੋ ਗਿਆ। ਜਾ ਕੇ ਕਹਿੰਦਾ ਬਾਦਸ਼ਾਹ ਸਲਾਮਤ, ਇਹਨਾਂ ਨੂੰ ਸਭ ਨੂੰ ਛੱਡ ਦਿਓ, ਮੈਂ ਆ ਜੀ ਤੁਹਾਡਾ ਚੋਰ, ਮੈਂ ਆਇਆ ਸੀ, ਆ ਸਾਰੇ ਗਹਿਣੇ ਗੁਹਣੇ ਮੈਂ ਹੀ ਸਾਰੇ ਇਕੱਠੇ ਕੁੱਠੇ ਕਰੇ ਸੀ, ਲੈ ਕੇ ਨਹੀਂ ਗਿਆ। ਬਾਦਸ਼ਾਹ ਕਹਿੰਦਾ ਵੀ ਤੂੰ ਆਇਆ ਸੀ? ਬਿਲਕੁਲ ਆ, ਤੁਹਾਡੇ ਪਹਿਰੇਦਾਰਾਂ ਨੂੰ ਸੱਦੋ। ਪਹਿਰੇਦਾਰ ਬੁਲਾ ਲਏ, ਪੁੱਛੋ ਵੀ ਮੈਂ ਆਇਆ ਸੀ ਕਿ ਨਹੀਂ ਸੀ ਆਇਆ? ਕਹਿੰਦੇ ਜੀ ਆਇਆ ਸੀ। ਤੁਸੀਂ ਅੰਦਰ ਕਿਵੇਂ ਜਾਣ ਦੇਤਾ? ਜਦੋਂ ਪੁੱਛ ਲਓ, ਜਦੋਂ ਮੈਂ ਆਇਆ ਸੀ ਤੇ ਇਹਨਾਂ ਨੇ ਮੈਨੂੰ ਪੁੱਛਿਆ ਤੂੰ ਕੌਣ ਹੈ, ਮੈਂ ਕਿਹਾ ਮੈਂ ਚੋਰ ਹਾਂ। ਸੱਚੀ ਇਹਨੇ ਦੱਸਿਆ ਸੀ ਮੈਂ ਚੋਰ ਹਾਂ? ਕਹਿੰਦੇ ਇਹਨੇ ਕਿਹਾ ਸੀ ਮੈਂ ਚੋਰ ਹਾਂ। ਉਹ ਕਹਿੰਦੇ ਤੁਸੀਂ ਅੰਦਰ ਕਿਵੇਂ ਜਾਣ ਦੇਤਾ? ਕਹਿੰਦੇ ਅਸੀਂ ਸੋਚਿਆ ਜੀ ਵੀ ਚੋਰ ਥੋੜ੍ਹਾ ਆਪਣੇ ਮੂੰਹੋਂ ਕਹੂ ਮੈਂ ਚੋਰ ਹਾਂ, ਅਸੀਂ ਤੇ ਆਖਿਆ ਕਿਤੇ ਤੁਹਾਡਾ ਕੋਈ ਬੰਦਾ ਨਾ ਹੋਵੇ ਐਵੇਂ ਫਸਾ ਦੂ, ਅਸੀਂ ਇਹਨੂੰ ਅੰਦਰ ਜਾਣ ਦੇਤਾ। ਬਾਦਸ਼ਾਹ ਬੜਾ ਹੈਰਾਨ ਹੋਇਆ, ਕਹਿੰਦਾ ਓਏ ਤੂੰ ਸੱਚ ਬੋਲਿਆ ਗੇਟ ਅੱਗੇ ਖੜ੍ਹ ਕੇ? ਕਹਿੰਦੇ ਹਾਂ। ਫਿਰ ਗਹਿਣੇ ਗੁਹਣੇ ਇਕੱਠੇ ਕਰ ਲਏ, ਲੈ ਕੇ ਕਿਉਂ ਨਹੀਂ ਗਿਆ? ਕਹਿੰਦਾ ਬਾਦਸ਼ਾਹ ਸਲਾਮਤ, ਮੈਂ ਨਾ ਤੁਹਾਡਾ ਨਮਕ ਖਾ ਲਿਆ, ਤੁਹਾਡਾ ਨਮਕ ਖਾ ਲਿਆ ਤੇ ਮੈਨੂੰ ਆ ਗਿਆ ਮੇਰਾ ਬਾਬਾ ਚੇਤਾ। ਜਦੋਂ ਮੈਂ ਨਮਕ ਰੱਖਿਆ ਨਾ ਆਪਣੀ ਜ਼ਬਾਨ ਤੇ, ਤੇ ਮੈਨੂੰ ਗੁਰੂ ਨਾਨਕ ਸਾਹਿਬ ਦਾ ਚੇਤਾ ਆ ਗਿਆ। ਬਸ ਇੱਥੇ ਚੇਤਾ ਆ ਜੇ ਜਿਸ ਬੰਦੇ ਨੂੰ ਬਾਬੇ ਦਾ, ਫਿਰ ਜ਼ਿੰਦਗੀ ਬਣ ਜਾਂਦੀ। ਤੁਹਾਨੂੰ ਕਲਗੀਆਂ ਵਾਲਾ ਉਦੋਂ ਯਾਦ ਆਵੇ ਜਦੋਂ ਗਲਤੀ ਲੱਗੇ ਕਰਨ। ਤੁਸੀਂ ਅੰਮ੍ਰਿਤ ਛਕਿਆ, ਤੁਸੀਂ ਦਾੜ੍ਹੀ ਰੱਖੀ, ਤੁਸੀਂ ਪੱਗ ਬੰਨ੍ਹੀ, ਤੁਸੀਂ ਜੋ ਵੀ ਬਾਹਰੀ ਰੂਪ ਬਣਾਇਆ, ਜੇ ਗਲਤੀ ਕਰਨ ਲੱਗਿਆਂ ਤੈਨੂੰ ਕਲਗੀਆਂ ਵਾਲਾ ਯਾਦ ਆ ਗਿਆ, ਫਿਰ ਤੇ ਬਈ ਗੱਲ ਬਣ ਗਈ ਨਾ। ਫਿਰ ਤਾਂ ਤੈਨੂੰ ਬਾਬਾ ਉਦੋਂ ਯਾਦ ਆਇਆ ਜਦੋਂ ਆਉਣਾ ਚਾਹੀਦਾ ਸੀ। ਗਲਤੀ ਕਰਨ ਲੱਗਿਆਂ ਤੈਨੂੰ ਕਲਗੀਆਂ ਵਾਲਾ ਯਾਦ ਆ ਗਿਆ, ਫਿਰ ਤੇ ਬਈ ਗੱਲ ਬਣ ਗਈ ਨਾ। ਫਿਰ ਤਾਂ ਤੈਨੂੰ ਬਾਬਾ ਉਦੋਂ ਯਾਦ ਆਇਆ ਜਦੋਂ ਆਉਣਾ ਚਾਹੀਦਾ ਸੀ। ਸਵੇਰੇ ਸਵੇਰੇ ਮੈਨੂੰ ਕਲਗੀਆਂ ਵਾਲਾ ਬਹੁਤ ਯਾਦ ਆਉਂਦਾ ਹੈ, ਸਵੇਰੇ ਘੰਟਾ ਤੈਨੂੰ ਯਾਦ ਆਉਂਦਾ ਹੈ, ਠੱਗੀ ਵੇਲੇ ਆਉਂਦਾ ਨਹੀਂ।
ਬੇਈਮਾਨੀ ਵੇਲੇ ਆਉਂਦਾ ਨਹੀਂ, ਦੋ ਨੰਬਰ ਦਾ ਕੰਮ ਕਰਨ ਵੇਲੇ ਆਉਂਦਾ ਨਹੀਂ। ਤੈਨੂੰ ਉਦੋਂ ਯਾਦ ਆ ਜੇ ਨਾ ਜੇ ਕਿਤੇ ਸਤਿਗੁਰੂ ਵੀ ਮੇਰੇ ਸੱਚੇ ਪਾਤਸ਼ਾਹ ਮੈਨੂੰ ਪਿਆਰ ਕਰਦੇ ਆ, ਮੈਂ ਉਹਨਾਂ ਦਾ, ਮੇਰਾ ਨਾਮ ਉਹਨਾਂ ਨਾਲ ਜੁੜਿਆ ਹੈ, ਵੀ ਆ ਬਈ ਕਿੰਨਾ ਦਾ ਸਰਸੇ ਵਾਲਿਆਂ ਦਾ ਪ੍ਰੇਮੀ ਹੈ। ਆਹ ਕੌਣ ਹੈ ਜੀ? ਇਹ ਈਸਾਈਆਂ ਦਾ ਬੰਦਾ ਹੈ। ਆਹ ਕੌਣ ਹੈ? ਬਿਆਸ ਵਾਲਿਆਂ ਦਾ ਚੇਲਾ ਹੈ। ਐਂ ਕਹਿੰਦੇ ਨੇ ਨਾ ਲੋਕ, ਆਹ ਕੌਣ ਹੈ? ਇਹ ਨਾਮਧਾਰੀ ਸਿੱਖ ਹੈ। ਆਹ ਕੌਣ ਹੈ? ਨੀਲਧਾਰੀ ਸਿੱਖ ਹੈ। ਆਹ ਕੌਣ ਹੈ? ਇਹ ਨਿਰੰਕਾਰੀਆਂ ਦਾ ਨਾਮ ਲਿਆ ਇਹਨੇ। ਐਦਾਂ ਗੱਲਾਂ ਕਰਦੇ ਐ। ਤੇ ਜਦੋਂ ਅਗਲਾ ਮੈਨੂੰ ਵੇਖਦਾ, ਮੈਨੂੰ ਕਹਿੰਦੇ ਆਹਾ ਹਾ, ਇਹ ਕਲਗੀਆਂ ਵਾਲੇ ਦਾ ਬੰਦਾ ਹੈ, ਕਲਗੀਆਂ ਵਾਲੇ ਦਾ ਸਿੱਖ ਹੈ। ਮੇਰਾ ਨਾਂ ਕਿਹਦੇ ਨਾਲ ਜੁੜਦਾ ਹੈ? ਬੋਲੋ ਗੱਜ ਕੇ, ਕਲਗੀਆਂ ਵਾਲੇ ਨਾਲ। ਤੇ ਕਲਗੀਆਂ ਵਾਲੇ ਦਾ ਨਾਂ ਕਿਹਦੇ ਨਾਲ ਜੁੜਦਾ ਹੈ? ਮੇਰੇ ਨਾਂ ਨਾਲ। ਤੇ ਮੈਂ ਗਲਤੀ ਨਹੀਂ ਕਰਨੀ, ਮੈਂ ਮਾੜਾ ਨਹੀਂ ਕਰਨਾ। ਉਸ ਵੇਲੇ ਚੇਤਾ ਆ ਜੇ, ਜਿੱਥੇ ਬਾਬਾ ਯਾਦ ਆਉਣਾ ਚਾਹੀਦਾ ਉੱਥੇ ਨਹੀਂ ਆਉਂਦਾ। ਅੱਗੇ ਪਿੱਛੇ ਗੁਰਦੁਆਰੇ 'ਚ ਯਾਦ ਆਇਆ ਤੇ ਕੀ ਆਇਆ? ਤੈਨੂੰ ਗੁਰਦੁਆਰੇ ਗੁਰੂ ਸਾਹਿਬ ਯਾਦ ਆਉਂਦੇ ਆ, ਬਾਹਰ ਜਾ ਕੇ ਭੁੱਲ ਜਾਂਦਾ। ਹਰ ਵੇਲੇ ਯਾਦ ਰੱਖਿਆ ਕਰ, ਹਰਦਮ ਰੱਖੀਏ ਯਾਦ ਸਤਿਗੁਰੂ ਦੇ ਬਚਨਾਂ ਨੂੰ, ਸਤਿਗੁਰ ਦੇ ਵਿਚਾਰਾਂ ਨੂੰ, ਸਤਿਗੁਰ ਦੀ ਸੋਚ ਨੂੰ। ਕਹਿੰਦਾ ਬਾਦਸ਼ਾਹ ਸਲਾਮਤ, ਮੈਂ ਖਾ ਲਿਆ ਸੀ ਤੁਹਾਡਾ ਨਮਕ, ਤੇ ਜਦੋਂ ਮੈਂ ਨਮਕ ਖਾਧਾ ਮੈਨੂੰ ਬਾਬਾ ਚੇਤਾ ਆ ਗਿਆ ਮੇਰਾ, ਫਿਰ ਮੈਂ ਗਠੜੀ ਰੱਖ ਗਿਆ। ਅੱਛਾ, ਫਿਰ ਤੂੰ ਹੁਣ ਆਇਆ ਕਿਉਂ? ਕਹਿੰਦੇ ਗਰੀਬ ਮਾਰ ਹੋ ਰਹੀ ਹੈ। ਉਦੋਂ ਵੀ ਬਾਬਾ ਚੇਤਾ ਆ ਗਿਆ ਵੀ ਮੇਰੇ ਕਰਕੇ ਗਰੀਬ ਮਾਰ ਹੋ ਰਹੀ ਹੈ, ਮੈਂ ਤਾਂ ਪੇਸ਼ ਹੋ ਗਿਆ। ਆਪਣੇ ਆਪ ਨੂੰ ਆ ਤੁਹਾਡੇ ਸਾਹਮਣੇ ਸਰੈਂਡਰ ਕਰਤਾ। ਹੁਣ ਮਾਰੋ ਕੁੱਟੋ, ਰੱਖਣਾ ਰੱਖੋ, ਜੇਲ੍ਹ 'ਚ ਸਿੱਟਣਾ ਜੇਲ੍ਹ 'ਚ ਸਿੱਟ ਦਿਓ, ਫਾਹੇ ਟੰਗਣਾ ਫਾਹੇ ਟੰਗ ਦਿਓ। ਉਹ ਕਹਿੰਦੇ ਤੇਰਾ ਐਂ ਦੱਸ ਦੇ ਵੀ ਆ ਇੰਨੀਆਂ ਗੱਲਾਂ ਜਿਹਦੀਆਂ ਮੰਨੀ ਫਿਰਦਾ ਬਾਬਾ ਕਿਹੜਾ ਹੈ? ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ।
ਸਤਿ ਸ੍ਰੀ ਅਕਾਲ।
ਮੈਂ ਗੁਰੂ ਨਾਨਕ ਦਾ ਹਾਂ। ਕਹਿੰਦੇ ਬੱਲੇ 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 ਬੱਲੇ, ਗੁਰੂ ਨਾਨਕ ਦੇ ਇਹੋ ਜਿਹੇ ਹੈ, ਇਹੋ ਜਿਹੇ ਸਿੱਖ। ਬਾਦਸ਼ਾਹ ਕਹਿੰਦਾ ਗੁਰੂ ਨਾਨਕ ਦਾ ਨਾਂ ਸੁਣਿਆ ਤੇ ਅੱਜ ਤੇ ਉਹਦੇ ਸੱਚੇ ਸਿੱਖ ਦੇ ਦਰਸ਼ਨ ਹੋ ਗਏ। ਐਡਾ ਖਜ਼ਾਨਾ ਕਿਹੜਾ ਛੱਡਦਾ ਉਹ ਇੱਕ ਨਮਕ ਦੇ ਪਿੱਛੇ। ਅਹੇ ਚੂਰਨ ਖਾ ਲਿਆ ਸੀ ਮੈਂ, ਉਹਦੇ 'ਚ ਨਮਕ ਸੀ। ਐਡਾ ਖਜ਼ਾਨਾ ਕਿਹੜਾ ਛੱਡਦਾ ਹੈ? ਨਾਲੇ ਜਿਹਦਾ ਲੂਣ ਖਾ ਕੇ ਹਰਾਮ ਨਾ ਕਰੀਏ, ਇਹੋ ਜਿਹੇ ਬੰਦੇ ਲੱਭਦੇ ਕਿਤੇ? ਮੇਰਾ ਨਮਕ ਖਾ ਕੇ ਬਥੇਰੇ ਹਰਾਮ ਕਰਦੇ ਆ। ਬਾਦਸ਼ਾਹ ਕਹਿੰਦਾ ਮੇਰਾ ਨਮਕ ਖਾ ਕੇ ਹਰਾਮ ਕਰਨ ਵਾਲੇ ਬਹੁਤ ਹੈ, ਪਰ ਇਹੋ ਜਿਹਾ ਬੰਦਾ ਪਹਿਲੀ ਵਾਰੀ ਮਿਲਿਆ। ਕਹਿੰਦਾ ਵਜ਼ੀਰਾ ਖੜਾ ਹੋ। ਵਜ਼ੀਰ ਖੜਾ ਹੋ ਗਿਆ। ਕਹਿੰਦਾ ਬਹਿ ਇੱਥੇ, ਤੇਰੀ ਸਭ ਤੋਂ ਵਧੀਆ ਅਹੁਦੇ ਤੇ ਤੇਰੀ ਲੋੜ ਹੈ ਮੈਨੂੰ। ਇਮਾਨਦਾਰ ਬੰਦਾ ਉੱਥੇ ਨਹੀਂ ਚਾਹੀਦਾ, ਇੱਥੇ ਚਾਹੀਦਾ।